ਓਏ ਆਉਣ ਵਾਲੀ ਨਸਲ ਦੇ ਬਾਰੇ ਥੋੜ੍ਹਾ ਸੋਚੋ ਤੁਸੀਂ ਗਾਉਣ ਵਾਲਿਓ। ਓਏ ਬੀਜਿਆ ਹੀ ਵੱਢਣਾ ਏ ਗੀਤਾਂ ਵਿੱਚ ਠਾਹ ਠਾਹ ਕਰਾਉਣ ਵਾਲਿਓ। ਓਏ ਸੁਣ ਥੋਡੇ ਗਾਣੇ ਯੂਥ ਮਾਰੇ ਗੇੜੀਆਂ, ਤੇ ਪੁੱਤ ਕਿਸੇ ਮਾਂ ਦਾ ਚੰਗੇ ਪਾਸੇ ਲਾਇਆ ਨਹੀਂ। ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਓਏ ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ। ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਓਏ ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ। ਓਏ ਜਿਹਨੂੰ ਅੱਜ ਪੁਰਜਾ ਪਟੋਲਾ ਆਖਦਾ, ਓਏ ਇਹ ਵੀ ਤਾਂ ਕਿਸੇ ਦੀ ਧੀ ਆ ਗਾਉਣ ਵਾਲਿਆ। ਓਏ ਇੱਕ ਦਿਨ ਸ਼ਰਮ ਨਾਲ ਮਰ ਜਾਵੇਂਗਾ, ਓਏ ਤੇਰੇ ਅੱਗੇ ਸਮੇਂ ਐਸੇ ਆਉਣ ਵਾਲੇ ਆ। ਓਏ ਇਸੇ ਲਈ ਤਾਂ ਰੱਬ ਤੈਨੂੰ ਦਿੱਤੀ ਕੰਨਿਆ, ਇਹ ਵੀ ਜਰਾ ਬਾਲੜੀ ਤੋਂ ਨੱਢੀ ਹੋਣ ਦੇ। ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੂਗੀ, ਤੂੰ ਠਹਿਰ ਕਲਾਕਾਰਾ ਥੋੜ੍ਹੀ ਵੱਡੀ ਹੋਣ ਦੇ। ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੂਗੀ, ਤੂੰ ਠਹਿਰ ਕਲਾਕਾਰਾ ਥੋੜ੍ਹੀ ਵੱਡੀ ਹੋਣ ਦੇ। ਓਏ ਕਿਹੜੇ ਬੋਲਾਂ ਉੱਤੇ ਝੂਮਦੇ ਪੰਜਾਬੀ, ਓਏ ਇਹ ਨੀ ਸ਼ਰਮ ਨੂੰ ਹੱਥ ਮਾਰਦੇ। ਓਏ ਹੁੰਦਾ ਪੁਰਜਾ ਪਟੋਲਾ ਵਿੱਚ ਆਖਿਆ ਤੇ ਇਹ ਨੇ ਲਲਕਾਰੇ ਮਾਰਦੇ। ਓਏ ਗਜਨੀ ਬਜ਼ਾਰੋਂ ਛਡਵਾਉਣ ਵਾਲੇ ਧੀਆਂ, ਓਏ ਗਜਨੀ ਬਜ਼ਾਰੋਂ ਛਡਵਾਉਣ ਵਾਲੇ ਧੀਆਂ, ਅੱਜ ਆਪ ਇੱਕ ਨੰਬਰੀ ਨਫਿੱਟ ਹੋਏ ਆ। ਓਏ ਸਾਡੀਆਂ ਧੀਆਂ ਨੂੰ ਕਹਿ ਕੇ ਚੀਜੀ ਪੁਰਜਾ, ਓਏ ਕਿੰਨੇ ਮੈਂ ਗਵੱਈਏ ਦੱਸਾਂ ਹਿੱਟ ਹੋਏ ਆ। ਓਏ ਸਾਡੀਆਂ ਧੀਆਂ ਨੂੰ ਕਹਿ ਕੇ ਚੀਜੀ ਪੁਰਜਾ, ਓਏ ਕਿੰਨੇ ਮੈਂ ਗਵੱਈਏ ਦੱਸਾਂ ਹਿੱਟ ਹੋਏ ਆ। ਓਏ ਜਿਹੜੇ ਬੰਦੇ ਲਿਖਦੇ ਆ ਗੱਲਾਂ ਤੱਤੀਆਂ, ਤੇ ਉਹਨਾਂ ਨੂੰ ਨਹੀਂ ਮਿਲਦੇ ਅਵਾਰਡ ਹੁੰਦੇ ਆ। ਓਏ ਬੰਬ ਤੇ ਬੰਦੂਕਾਂ ਵਾਲੇ ਗੀਤ ਚੱਲਦੇ, ਤੇ ਚੰਗੇ ਗੀਤ ਘੱਟ ਹੀ ਰਿਕਾਰਡ ਹੁੰਦੇ ਆ। ਮੈਂ ਲਿਖਣਾ ਨਹੀਂ ਮਾੜਾ ਭਾਵੇਂ ਗੀਤ ਨਾ ਵਿਕੇ, ਦੇਵੇ ਪਨਗੋਟਾ ਓਏ ਜਵਾਬ ਅੱਕਵੇਂ। ਓ ਚੰਗਾ ਜੋ ਲਖਾਰੀ ਕਿਹੜੇ ਖੂਹ ਚ ਪੈ ਜਾਵੇ, ਓਏ ਕਲਾਕਾਰ ਮੰਗਦੇ ਆ ਗੀਤ ਚੱਕਵੇਂ।
ਸਿਰਾ ਲਾ ਤਾ ਬਾਈ ਓਏ।
ਓਏ ਆਉਣ ਵਾਲੀ ਨਸਲ ਦੇ ਬਾਰੇ ਥੋੜ੍ਹਾ ਸੋਚੋ ਤੁਸੀਂ ਗਾਉਣ ਵਾਲਿਓ। ਓਏ ਬੀਜਿਆ ਹੀ ਵੱਢਣਾ ਏ ਗੀਤਾਂ ਵਿੱਚ ਠਾਹ ਠਾਹ ਕਰਾਉਣ ਵਾਲਿਓ। ਓਏ ਸੁਣ ਥੋਡੇ ਗਾਣੇ ਯੂਥ ਮਾਰੇ ਗੇੜੀਆਂ, ਤੇ ਪੁੱਤ ਕਿਸੇ ਮਾਂ ਦਾ ਚੰਗੇ ਪਾਸੇ ਲਾਇਆ ਨਹੀਂ। ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਓਏ ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ। ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਓਏ ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ। ਓਏ ਜਿਹਨੂੰ ਅੱਜ ਪੁਰਜਾ ਪਟੋਲਾ ਆਖਦਾ, ਓਏ ਇਹ ਵੀ ਤਾਂ ਕਿਸੇ ਦੀ ਧੀ ਆ ਗਾਉਣ ਵਾਲਿਆ। ਓਏ ਇੱਕ ਦਿਨ ਸ਼ਰਮ ਨਾਲ ਮਰ ਜਾਵੇਂਗਾ, ਓਏ ਤੇਰੇ ਅੱਗੇ ਸਮੇਂ ਐਸੇ ਆਉਣ ਵਾਲੇ ਆ। ਓਏ ਇਸੇ ਲਈ ਤਾਂ ਰੱਬ ਤੈਨੂੰ ਦਿੱਤੀ ਕੰਨਿਆ, ਇਹ ਵੀ ਜਰਾ ਬਾਲੜੀ ਤੋਂ ਨੱਢੀ ਹੋਣ ਦੇ। ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੂਗੀ, ਤੂੰ ਠਹਿਰ ਕਲਾਕਾਰਾ ਥੋੜ੍ਹੀ ਵੱਡੀ ਹੋਣ ਦੇ।
ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੂਗੀ, ਤੂੰ ਠਹਿਰ ਕਲਾਕਾਰਾ ਥੋੜ੍ਹੀ ਵੱਡੀ ਹੋਣ ਦੇ। ਓਏ ਕਿਹੜੇ ਬੋਲਾਂ ਉੱਤੇ ਝੂਮਦੇ ਪੰਜਾਬੀ, ਓਏ ਇਹ ਨੀ ਸ਼ਰਮ ਨੂੰ ਹੱਥ ਮਾਰਦੇ। ਓਏ ਹੁੰਦਾ ਪੁਰਜਾ ਪਟੋਲਾ ਵਿੱਚ ਆਖਿਆ ਤੇ ਇਹ ਨੇ ਲਲਕਾਰੇ ਮਾਰਦੇ। ਓਏ ਗਜਨੀ ਬਜ਼ਾਰੋਂ ਛਡਵਾਉਣ ਵਾਲੇ ਧੀਆਂ, ਓਏ ਗਜਨੀ ਬਜ਼ਾਰੋਂ ਛਡਵਾਉਣ ਵਾਲੇ ਧੀਆਂ, ਅੱਜ ਆਪ ਇੱਕ ਨੰਬਰੀ ਨਫਿੱਟ ਹੋਏ ਆ। ਓਏ ਸਾਡੀਆਂ ਧੀਆਂ ਨੂੰ ਕਹਿ ਕੇ ਚੀਜੀ ਪੁਰਜਾ, ਓਏ ਕਿੰਨੇ ਮੈਂ ਗਵੱਈਏ ਦੱਸਾਂ ਹਿੱਟ ਹੋਏ ਆ। ਓਏ ਸਾਡੀਆਂ ਧੀਆਂ ਨੂੰ ਕਹਿ ਕੇ ਚੀਜੀ ਪੁਰਜਾ, ਓਏ ਕਿੰਨੇ ਮੈਂ ਗਵੱਈਏ ਦੱਸਾਂ ਹਿੱਟ ਹੋਏ ਆ। ਓਏ ਜਿਹੜੇ ਬੰਦੇ ਲਿਖਦੇ ਆ ਗੱਲਾਂ ਤੱਤੀਆਂ, ਤੇ ਉਹਨਾਂ ਨੂੰ ਨੀ ਮਿਲਦੇ ਅਵਾਰਡ ਹੁੰਦੇ ਆ। ਓਏ ਬੰਬ ਤੇ ਬੰਦੂਕਾਂ ਵਾਲੇ ਗੀਤ ਚੱਲਦੇ, ਤੇ ਚੰਗੇ ਗੀਤ ਘੱਟ ਹੀ ਰਿਕਾਰਡ ਹੁੰਦੇ ਆ। ਮੈਂ ਲਿਖਣਾ ਨੀ ਮਾੜਾ ਭਾਵੇਂ ਗੀਤ ਨਾ ਵਿਕੇ, ਦੇਵੇ ਪਨਗੋਟਾ ਓਏ ਜਵਾਬ ਅੱਕਵੇਂ। ਓ ਚੰਗਾ ਜੋ ਲਿਖਾਰੀ ਕਿਹੜੇ ਖੂਹ ਚ ਪੈ ਜਾਵੇ, ਓਏ ਕਲਾਕਾਰ ਮੰਗਦੇ ਆ ਗੀਤ ਚੱਕਵੇਂ।
ਸਿਰਾ ਲਾਤਾ ਬਾਈ ਓਏ।